ਇੱਕ ਅੱਜ ਅਫੀਮ ਫੜੀ ਗਈ ਹੈਗੀ, ਕੋਈ ਦੋਸ਼ੀ ਫੜਿਆ ਗਿਆ, ਕਿੰਨੀ ਅਫੀਮ ਫੜੀ ਗਈ ਹੈ ਜੀ ਤੋਂ ਤੇ ਹੋਰ ਕੀ ਕੀ ਬਰਾਮਦ ਕੀਤਾ ਗਿਆ?
ਮਿਤੀ 8/11/2025 ਨੂੰ ਸਾਨੂੰ ਇਤਲਾਹ ਮਿਲੀ ਸੀ, ਰਵਿੰਦਰ ਸਿੰਘ ਕਾਲਾ ਪੁੱਤਰ ਬਿੱਕਰ ਸਿੰਘ ਵਾਸੀ ਛਾਹੜ ਅਫੀਮ ਵੇਚਣ ਦਾ ਕੰਮ ਕਰਦਾ ਤੇ ਪੁਲਿਸ ਪਾਰਟੀ ਨੇ ਰੇਡ ਕੀਤੀ ਤਾਂ ਉਸ ਘਰੋਂ 1 ਕਿਲੋ 100 ਗ੍ਰਾਮ ਅਫੀਮ ਮਿਲੀ, ਜਿਸ ਸੰਬੰਧੀ ਹੀ ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਹੈ।
ਸਰ, ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਉਹ ਤੇ ਤਫਤੀਸ਼ ਦੌਰਾਨ ਸਾਹਮਣੇ ਆਇਆ ਵੀ ਇੱਕ ਪਰਚਾ ਪਹਿਲਾਂ ਰਾਜਸਥਾਨ ਦੇ ਵਿੱਚ ਦਰਜ ਹੈ।
ਸਰ, ਕੋਈ ਮਤਲਬ ਹੋਰ ਕਿਸ ਤਰ੍ਹਾਂ ਦੀ ਕਾਰਵਾਈ ਦੇ ਵਿੱਚ ਕੋਈ ਅੱਗੇ ਆਏ? ਪਹਿਲਾਂ ਵੀ ਕੋਈ ਮਤਲਬ ਕਿਸੇ ਹੋਰ ਇਸ ਤਰ੍ਹਾਂ ਦੀ ਇਨਵੋਲਵਮੈਂਟ ਹੈਗੀ ਹੈ ਜੀ ਕਿਸੇ ਤਰ੍ਹਾਂ ਦੀ?
ਉਹ ਅਸੀਂ ਦੇਖ ਰਹੇ ਹਾਂ, ਉਹਦੀਆਂ ਕਾਲ ਡਿਟੇਲਾਂ ਵਗੈਰਾ ਰਿਕਾਰਡ ਚੈੱਕ ਕਰ ਰਹੇ ਹਾਂ। ਜੇ ਕੋਈ ਗੱਲ ਸਾਹਮਣੇ ਆਈ ਤਾਂ ਉਸ ਤਰ੍ਹਾਂ ਕਾਰਵਾਈ ਕੀਤੀ ਜਾਊਗੀ।
ਸਰ, ਇਕੱਲੇ ਹੀ ਹੈ ਜਾਂ ਕੋਈ ਹੋਰ ਵੀ ਬੰਦੇ ਨੇ ਜੀ ਕੋਈ ਨਾਲ?
ਨਹੀਂ, ਇਕੱਲਾ ਹੀ ਸੀਗਾ।
ਕੱਲੀ ਸੀ। ਅੱਛਾ, ਤੇ ਹੋਰ ਇਸ ਤਰ੍ਹਾਂ ਦੇ ਜਿਹੜੇ ਅਨਸਰ ਨੇ ਉਹਨਾਂ ਨੂੰ ਕੋਈ ਕਿਸ ਤਰ੍ਹਾਂ ਦੀ ਕੋਈ ਅਪੀਲ ਕਰਨੀ ਚਾਹੋਗੇ ਜਾਂ ਉਹਨਾਂ ਨੂੰ ਕੋਈ ਵਾਰਨਿੰਗ ਦੇਣੀ ਚਾਹੋਗੇ?
ਉਹਨਾਂ ਨੂੰ ਪੂਰੀ ਤਾੜਨਾ ਵੀ ਜਿਹੜੇ ਇਹੋ ਜਿਹੇ ਅਨਸਰ ਨੇ ਆਪਣਾ ਕੰਮ ਛੱਡਣ, ਨਹੀਂ ਤਾਂ ਬਣਦੀ ਕਾਰਵਾਈ ਉਹਨਾਂ ਲਈ ਵੀ ਤਿਆਰ ਹੈ।
ਠੀਕ ਹੈ ਸਰ, ਧੰਨਵਾਦ।